ਤੇ ਸਾਈਡ ਸੀਨ ਕਰਾਉਂਦੇ ਆ, ਮੈਂ ਹੜਿੰਬਾ ਟੈਂਪਲ ਜਾ ਰਿਹਾ ਸੀ ਜੀ। ਉੱਥੇ ਜਿੱਕਣਾ ਸਾਡੀਆਂ ਗੱਡੀਆਂ ਜਾਮ 'ਚ ਲੱਗੀਆਂ ਹੋਈਆਂ ਸੀ, ਤਾਂ ਉਹ ਮੋਟਰਸਾਈਕਲ ਵਾਲਾ ਪਿੱਛੇ ਤੋਂ ਆਇਆ ਜੀ। ਉਹ ਸਾਹਮਣੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਹਨੂੰ ਲਾਈਨ ਵਿੱਚ ਆਉਣ ਨੂੰ ਥਾਂ ਨਹੀਂ ਮਿਲੀ ਹੈਗੀ ਜੀ। ਉਹਦੇ ਪਿੱਛੇ ਉਹ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰਦਾ ਕਰਦਾ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ।
ਹਿਮਾਚਲ ਦੇ ਤੇ ਸਾਰੇ?
ਹਾਂਜੀ, ਸਾਰੇ ਹਿਮਾਚਲ ਮਨਾਲੀ ਦੇ ਸੀ ਜੀ।
मैं मनाली हड़िम्बा टेम्पल जा रहा था, मेरे साथ लोकल लोगों ने बहुत मारपीट की है जी।
ਮਤਲਬ ਕਿ ਜਦੋਂ ਤਿੰਨ ਬੰਦੇ ਮੇਰੇ ਨਾਲ ਕੁੱਟਮਾਰ ਕਰ ਰਹੇ ਸੀ, ਉਸ ਤੋਂ ਬਾਅਦ ਤਿੰਨ ਬੰਦੇ ਹੋਰ ਪਿੱਛੇ ਤੋਂ ਲੋਹੇ ਦੀਆਂ ਰਾਡਾਂ ਲੈ ਕੇ ਆਏ ਸਰ। ਤਾਂ ਉਹਨਾਂ ਨੂੰ ਦੇਖ ਕੇ ਫਿਰ ਮੈਨੂੰ ਪਿੱਛੇ ਭੱਜਣਾ ਪਿਆ ਜੀ। ਵੀ ਪਿੱਛੇ ਇੱਕ ਟ੍ਰੈਫਿਕ ਪੁਲਿਸ ਵਾਲੇ ਹੈਗੇ ਸੀ ਜੋ ਟ੍ਰੈਫਿਕ ਕੰਟਰੋਲ ਕਰਦੇ ਸੀ। ਉਹਨਾਂ ਨੇ ਪੁਲਿਸ ਦੇ ਸਾਹਮਣੇ ਵੀ ਪੁਲਿਸ ਦੇ ਸਾਹਮਣੇ ਵੀ ਮੇਰੇ ਨਾਲ ਕੁੱਟਮਾਰ ਕਰੀ ਹੈ ਜੀ।
जब मैं पुलिस वालों के पास रुका तो उन्होंने भी हेल्प करने की की, लेकिन लोकल लोगों ने उनके सामने भी मेरी बहुत पिटाई की।
ਉਹਨਾਂ ਦਾ ਜੋ ਗੁੰਡਾਗਰਦੀ ਹੈ ਉਹਨਾਂ ਦੀ ਟੈਕਸੀ ਯੂਨੀਅਨ ਦੀ, ਹਿਮਾਚਲ ਦੀ ਸਰਕਾਰ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਟੈਕਸੀ ਯੂਨੀਅਨ ਦਾ ਬਹੁਤ ਸਾਥ ਦਿੰਦਾ ਹੈ। ਸਾਡੇ ਪ੍ਰਸ਼ਾਸਨ 'ਚ ਕਮੀ ਹੈ, ਸਾਡੀ ਟੈਕਸੀ ਯੂਨੀਅਨ ਦਾ ਜਾਂ ਪੰਜਾਬੀ ਬੰਦੇ ਦਾ ਇਹ ਸਾਥ ਨਹੀਂ ਦਿੰਦੇ। ਸਾਡੇ ਸ਼ਹਿਰ ਦੀ ਸਵਾਰੀ ਸਾਡੇ ਤੋਂ ਲੈ ਜਾਂਦੇ ਆ ਉਹ, ਚਾਹੇ ਉਹ ਰੇਲਵੇ ਸਟੇਸ਼ਨ ਹੈ, ਚਾਹੇ ਉਹ ਏਅਰਪੋਰਟ ਹੈ, ਚਾਹੇ ਮਾਜਰੀ ਚੌਂਕ ਹੈ, ਚਾਹੇ ਤਰਤਾਲੀ ਬੱਸ ਸਟੈਂਡ ਹੈ, ਚਾਹੇ ਸਤਾਰਾਂ ਬੱਸ ਸਟੈਂਡ ਹੈ। ਐਚ ਪੀ ਵਾਲਿਆਂ ਨੇ ਆਪਦੇ ਇੱਥੇ ਟਰੈਵਲ ਏਜੰਟ ਬਣਾ ਲਏ ਹੈ, ਆਫਿਸ ਬਣਾ ਲਏ ਹੈ। ਚਾਰ ਚਾਰ ਸੌ ਗੱਡੀ ਸਵਾਰੀ ਚੱਕੀ ਜਾਂਦੀ ਹੈ, ਤਾਂ ਸਾਡੇ ਸ਼ਹਿਰ ਦੇ ਸਵਾਰੀ ਸਾਡਾ ਸਰਕਾਰ ਕੁਝ ਕਰ ਹੀ ਨਹੀਂ ਰਹੀ।
ਕੁਝ ਸਮਾਂ ਪਹਿਲਾਂ ਹਿਮਾਚਲ ਦੇ ਵਿੱਚ ਕਈ ਡਰਾਈਵਰਾਂ ਦੇ ਨਾਲ ਕੁੱਟਮਾਰ ਹੋਈ ਆ। ਸਾਡੇ ਨਾਲ ਇੱਕ ਰੋਪੜ ਦੇ ਡਰਾਈਵਰ ਨੇ ਜਿਨ੍ਹਾਂ ਦੇ ਨਾਲ ਮਨਾਲੀ ਦੇ ਵਿੱਚ ਇਹ ਘਟਨਾ ਵਾਪਰੀ ਆ। ਗੱਲਬਾਤ ਕਰਦੇ ਆ ਤੁਹਾਡੇ ਨਾਲ, ਕਿੱਥੇ ਕੁੱਟਮਾਰ ਹੋਈ ਹੈ, ਕਿੱਥੇ ਰਹਿਣ ਵਾਲੇ ਹੋ, ਕੀ ਨਾਮ ਹੈ?
ਸਰ, ਮੈਂ ਡਿਸਟ੍ਰਿਕਟ ਰੋਪੜ, ਪਿੰਡ ਬਿੱਕੋਂ ਦਾ ਰਹਿਣ ਵਾਲਾ ਜੀ, ਅਤੇ ਮੈਂ ਮਨਾਲੀ ਗਿਆ ਹੋਇਆ ਸੀ ਜੀ ਆਪਣੇ ਕਲਾਇੰਟ ਨੂੰ ਲੈ ਕੇ ਘੁਮਾਉਣ ਫਿਰਾਉਣ ਵਾਸਤੇ। ਜਿੱਦਾਂ ਆਉਂਦੇ ਆ ਤਾਂ ਉਹ ਜਿੱਦਾਂ ਆਪਾਂ ਸਾਈਟ ਸੀਨ ਕਰਾਉਂਦੇ ਆ ਜੀ, ਉੱਥੇ ਉੱਥੇ ਸਾਈਟ ਸੀਨ ਕਰਾਉਂਦੇ ਆ। ਮੈਂ ਹੜਿੰਬਾ ਟੈਂਪਲ ਜਾ ਰਿਹਾ ਸੀ ਜੀ। ਉੱਥੇ ਜਿੱਕਣਾ ਸਾਡੀਆਂ ਗੱਡੀਆਂ ਜਾਮ 'ਚ ਲੱਗੀਆਂ ਹੋਈਆਂ ਸੀ, ਤਾਂ ਉਹ ਮੋਟਰਸਾਈਕਲ ਵਾਲਾ ਪਿੱਛੇ ਤੋਂ ਆਇਆ ਜੀ। ਉਹ ਸਾਹਮਣੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਹਨੂੰ ਲਾਈਨ ਵਿੱਚ ਆਉਣ ਨੂੰ ਥਾਂ ਨਹੀਂ ਮਿਲੀ ਹੈਗੀ ਜੀ। ਉਹਦੇ ਪਿੱਛੇ ਉਹ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰਦਾ ਕਰਦਾ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਹੱਥੋਂ ਪਾਈ ਹੋ ਗਿਆ ਤਾਂ ਉਹਨਾਂ ਨੇ ਮਤਲਬ ਪਹਿਲਾਂ ਮੋਟਰਸਾਈਕਲ 'ਤੇ ਤਿੰਨ ਬੰਦੇ ਤੇ ਜੀ, ਤਿੰਨ ਬੰਦਿਆਂ ਨੇ ਮੇਰੇ ਨਾਲ ਕੁੱਟਮਾਰ ਕਰੀ ਜੀ। ਉਹ ਤੋਂ ਬਾਅਦ ਉਹ
ਸਾਰੀ ਹਿਮਾਚਲ ਹਿਮਾਚਲ ਦੇ ਸਾਰੇ, ਮਨਾਲੀ ਦੇ?
ਹਾਂਜੀ।
ਮਨਾ- ਹਿਮਾਚਲ ਦੇ ਤੇ ਸਾਰੇ ਜਿਹਨੇ ਕੁੱਟਮਾਰ
ਹਾਂਜੀ, ਸਾਰੇ ਹਿਮਾਚਲ ਮਨਾਲੀ ਦੇ ਸੀ ਜੀ। ਉਹਨਾਂ ਦਾ ਡੁੰਗਰੀ ਪਿੰਡ ਪੈਂਦਾ ਜੀ ਮੁੰਡਿਆਂ ਦਾ। ਅਸੀਂ ਉਹ ਪਤਾ ਵੀ ਕਰਾਇਆ ਜਿੱਕਣਾ ਉੱਥੇ ਸਾਡੀ ਵੀ ਥੋੜ੍ਹੀ ਬਹੁਤੀ ਹੈਗੀ ਆ ਜਾਣ ਪਛਾਣ। ਡੁੰਗਰੀ ਪਿੰਡ ਐਦਾਂ ਕਰਕੇ ਕੁਛ ਹੈਗਾ ਜੀ, ਉੱਥੇ ਦੇ ਬੰਦੇ ਹੈਗੇ ਆ ਜੀ ਉਹ। ਅਤੇ ਮਤਲਬ ਕਿ ਜਦੋਂ ਤਿੰਨ ਬੰਦੇ ਮੇਰੇ ਨਾਲ ਕੁੱਟਮਾਰ ਕਰ ਰਹੇ ਸੀ, ਉਸ ਤੋਂ ਬਾਅਦ ਤਿੰਨ ਬੰਦੇ ਹੋਰ ਪਿੱਛੇ ਤੋਂ ਲੋਹੇ ਦੀਆਂ ਰਾਡਾਂ ਲੈ ਕੇ ਆਏ ਸਰ।
ਤਾਂ ਉਹਨਾਂ ਨੂੰ ਦੇਖ ਕੇ ਫਿਰ ਮੈਨੂੰ ਪਿੱਛੇ ਭੱਜਣਾ ਪਿਆ ਜੀ। ਵੀ ਪਿੱਛੇ ਇੱਕ ਟ੍ਰੈਫਿਕ ਪੁਲਿਸ ਵਾਲੇ ਹੈਗੇ ਸੀ ਜੋ ਟ੍ਰੈਫਿਕ ਕੰਟਰੋਲ ਕਰਦੇ। ਮੈਂ ਕਮ ਸੇ ਕਮ ਪੰਜ ਸੌ ਮੀਟਰ ਦੇ ਕਰੀਬ ਪਿੱਛੇ ਭੱਜ ਕੇ ਆਇਆ ਹੋਣਾ ਜੀ। ਜਦੋਂ ਮੈਂ ਉਹਨਾਂ ਕੋਲ ਪਹੁੰਚਿਆ ਤਾਂ ਉਹਨਾਂ ਨੇ ਪੁਲਿਸ ਦੇ ਸਾਹਮਣੇ ਵੀ ਪੁਲਿਸ ਦੇ ਸਾਹਮਣੇ ਵੀ ਮੇਰੇ ਨਾਲ ਕੁੱਟਮਾਰ ਕਰੀ ਹੈ ਜੀ। ਹਾਂਜੀ, ਤੇ ਮੇਰੇ ਸਰ ਆਹ ਹੱਡੀ ਨੱਕ ਦੀ ਫ੍ਰੈਕਚਰ ਹੈ ਜੀ।
ਕਾਫੀ ਸੱਟਾਂ ਲੱਗੀਆਂ ਨੇ ਤੁਹਾਡੇ?
ਬਾਕੀ ਆ ਅੰਦਰ ਦੇ ਬੁੱਲ ਕੱਟ ਗਏ ਸੀ ਸਾਰੇ। ਇਹ ਹੁਣ ਮਤਲਬ ਕਿ ਦਿਨ ਪੈਣ ਕਰਕੇ, ਮੈਡੀਸਿਨ ਕਰਕੇ ਠੀਕ ਹੋ ਗਿਆ ਜੀ। ਬਾਕੀ ਆਹ ਚੀਜ਼ਾਂ ਹੈਗੀਆਂ ਸੀ। ਮੈਂ ਘੱਟੋ ਘੱਟ ਤੇਰਾਂ ਤੇਰਾਂ ਚੌਦਾਂ ਚੌਦਾਂ ਪੰਦਰਾਂ ਤਰੀਕ ਦਾ ਮੈਂ ਘਰੇ ਆ ਜੀ। ਕੋਈ ਮੇਰੇ ਤੋਂ ਕੰਮ ਨਹੀਂ ਸੀ ਹੋ ਰਿਹਾ, ਕੋਈ ਕੁਛ ਨਹੀਂ ਸੀ ਹੋ ਰਿਹਾ ਹੈਗਾ।
ਕਿੰਨੀ ਤਰੀਕ ਨੂੰ ਘਟਨਾ ਵਾਪਰਦੀ ਹੈ ਤੁਹਾਡੇ ਨਾਲ?
ਇਹ ਸਰ ਤੇਰਾਂ ਤਰੀਕ ਨੂੰ ਜੀ, ਤੇਰਾਂ ਤਰੀਕ ਨੂੰ।
ਕਿੰਨੀ ਤਰੀਕ? ਤੇਰਾਂ ਤਰੀਕ।
ਹਾਂਜੀ
ਉਸ ਤੋਂ ਬਾਅਦ ਫਿਰ ਟ੍ਰੀਟਮੈਂਟ ਲੈ ਕੇ ਹੁਣ ਠੀਕ ਹੋਏ ਹੋ ਤੁਸੀਂ?
ਹਾਂਜੀ।
ਉਹਨਾਂ ਤੇ ਕੋਈ ਕਾਰਵਾਈ ਹੋਈ, ਲੋਕਾਂ ਦੀ ਪਛਾਣ ਹੋਈ, ਕੋਈ ਵੀਡੀਓ ਬਣੀ ਮੋਬਾਈਲ ਤੇ ਜਾਂ ਕੋਈ ਫੋਟੋ?
ਸਰ ਉਹਨਾਂ ਨੂੰ ਅਸੀਂ ਪਛਾਣ ਪੁਲਿਸ ਲੋਕਲ ਜਿਹੜੀ ਹੈਗੀ ਉੱਥੇ ਉਹਨਾਂ ਨੂੰ ਪਛਾਣ ਦਿੱਤੀ ਹੈ ਜੀ ਵੀ ਆਹ ਬੰਦੇ ਆ। ਉਹਨਾਂ ਨੇ ਫਿਰ ਵੀ ਜ਼ੀਰੋ ਐਫ ਆਈ ਆਰ ਜਿੱਦਾਂ ਕਰਦੇ ਆ, ਉਹ ਕੱਟ ਕੇ ਉਹਨਾਂ ਨੇ ਸਾਨੂੰ ਦਿੱਤੀ ਹੈਗੀ ਆ ਜੀ। ਉਹ ਜਿਹੜੀ ਐਫ ਆਈ ਆਰ ਹੋਈ ਆ, ਉਹ ਛੇ ਦਿਨ ਬਾਅਦ ਹੋਈ ਆ ਜੀ, ਛੇ ਦਿਨ ਬਾਅਦ।
ਛੇ ਦਿਨ ਬਾਅਦ ਐਫ I R. ਕੀ ਕਾਰਨ ਮੰਨਦੇ ਹੋ ਹਿਮਾਚਲ ਦੇ ਵਿੱਚ ਪੰਜਾਬੀ ਡਰਾਈਵਰਾਂ ਦੇ ਨਾਲ ਲਗਾਤਾਰ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕੁੱਟਮਾਰ ਹੋਈ ਹੈ, ਕੀ ਕਾਰਨ ਮੰਨਦੇ ਹੋ?
ਬਈ ਕਾਰਨ ਕੁਛ ਨਹੀਂ, ਉਹਨਾਂ ਦਾ ਜੋ ਗੁੰਡਾਗਰਦੀ ਹੈ ਉਹਨਾਂ ਦੀ ਟੈਕਸੀ ਯੂਨੀਅਨ ਦੀ। ਹਿਮਾਚਲ ਦੀ ਸਰਕਾਰ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਟੈਕਸੀ ਯੂਨੀਅਨ ਦਾ ਬਹੁਤ ਸਾਥ ਦਿੰਦਾ। ਸਾਡੇ ਪ੍ਰਸ਼ਾਸਨ 'ਚ ਕਮੀ ਹੈ, ਸਾਡੀ ਟੈਕਸੀ ਯੂਨੀਅਨ ਦਾ ਜਾਂ ਪੰਜਾਬੀ ਬੰਦੇ ਦਾ ਇਹ ਸਾਥ ਨਹੀਂ ਦਿੰਦੇ। ਉਹ ਸਾਡੇ ਸ਼ਹਿਰ 'ਚ, ਆਪਦੇ ਸ਼ਹਿਰ 'ਚ ਕਹਿੰਦੇ ਵੀ ਸਾਡੇ ਕੋਲ ਆਓ, ਪਿਕ ਨਾ ਕਰਕੇ ਜਾਓ, ਸਵਾਰੀ ਸਾਡੀ ਹੈ, ਅਸੀਂ ਪਹਿਲਾਂ ਪਿਕ ਕਰਾਂਗੇ। ਐਚ ਪੀ ਨੰਬਰ ਦੀ ਕਮਰਸ਼ੀਅਲ ਗੱਡੀ ਨੂੰ ਪਲੇਟ ਸਾਡੀ ਦੇ ਹੈ, ਚਾਹੇ ਲੋਕਲ ਸਵਾਰੀ ਹੋਵੇ ਅਸੀਂ ਲਵਾਂਗੇ।
ਜਦੋਂ ਪੰਜਾਬ ਦੀ ਗੱਡੀ ਜਾਂਦੀ ਜਾਣੀ ਉਹਨਾਂ ਤੋਂ ਸਵਾਰੀ ਖੋਲਣ ਜਾ ਕੇ।
ਉਹਦੇ ਤੋਂ ਸਵਾਰੀ ਖੋਹ ਲੈਂਦੇ ਆ, ਉਹਨੂੰ ਸਵਾਰੀ ਚੱਕਣ ਨਹੀਂ ਦਿੰਦੇ। ਜੇ ਦਿੰਦੇ ਆ ਤਾਂ ਉਹ ਤੋਂ ਕਮਿਸ਼ਨ ਲੈਂਦੇ ਆ, ਪਰਚੀਆਂ ਕੱਟਦੇ ਆ ਉਹਦੀਆਂ ਯੂਨੀਅਨ ਦਾ। ਤੇ ਜੇ ਸਾਡੇ ਇੱਥੇ ਆਉਂਦੇ ਆ ਤੇ ਸਾਡੇ ਤੋਂ ਸਵਾਰੀ ਲਈ ਜਾਂਦੇ ਆ, ਨਾ ਕੋਈ ਰੋਕ ਨਾ ਟੋਕ ਆ। ਜੇ ਅਸੀਂ ਰੋਕਦੇ ਆ, ਕਹਿੰਦੇ ਸ਼ਰਾਰਤੀ ਅਨਸਰ ਆ, ਸਾਡੀ ਗੱਡੀ ਰੋਕਦੇ ਆ। ਪ੍ਰਸ਼ਾਸਨ ਸਾਡੇ ਖਿਲਾਫ ਹੀ ਐਫ ਆਈ ਆਰ ਦਰਜ ਕਰਦਾ। ਅਸੀਂ ਜਾਈਏ ਤੇ ਜਾਈਏ ਕਿੱਥੇ? ਸਾਡੇ ਸ਼ਹਿਰ ਦੀ ਸਵਾਰੀ ਸਾਡੇ ਤੋਂ ਲੈ ਜਾਂਦੇ ਆ ਉਹ, ਚਾਹੇ ਉਹ ਰੇਲਵੇ ਸਟੇਸ਼ਨ ਹੈ, ਚਾਹੇ ਉਹ ਏਅਰਪੋਰਟ ਹੈ, ਚਾਹੇ ਮਾਜਰੀ ਚੌਂਕ ਹੈ, ਚਾਹੇ ਤਰਤਾਲੀ ਬੱਸ ਸਟੈਂਡ ਹੈ, ਚਾਹੇ ਸਤਾਰਾਂ ਬੱਸ ਸਟੈਂਡ ਹੈ। ਐਚ ਪੀ ਵਾਲਿਆਂ ਨੇ ਆਪਦੇ ਇੱਥੇ ਟਰੈਵਲ ਏਜੰਟ ਬਣਾ ਲਏ ਹੈ, ਆਫਿਸ ਬਣਾ ਲਏ ਹੈ। ਚਾਰ ਚਾਰ ਸੌ ਗੱਡੀ ਸਵਾਰੀ ਚੱਕੀ ਜਾਂਦੀ ਹੈ ਤੇ ਸਾਡੇ ਸ਼ਹਿਰ ਦੇ ਸਵਾਰੀ ਸਾਡਾ ਸਰਕਾਰ ਕੁਝ ਕਰ ਹੀ ਨਹੀਂ। ਨਾ ਸਟੇਟ ਟਰਾਂਸਪੋਰਟ ਕਮਿਸ਼ਨ ਪੰਜਾਬ ਕੁਝ ਕਰ ਰਿਹਾ, ਨਾ ਚੰਡੀਗੜ੍ਹ ਦਾ ਐਕਸ ਟੀ ਏ ਕੁਝ ਕਰ ਰਿਹਾ, ਨਾ ਹਿਮਾਚਲ ਦਾ ਹਰਿਆਣੇ ਦਾ ਐਸ ਟੀ ਏ ਕੁਝ ਕਰ ਰਿਹਾ, ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਇਹਨਾਂ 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 ਪ੍ਰਸ਼ਾਸਨ ਨੇ ਸਾਡਾ ਜੀਣਾ ਹਰਾਮ ਕਰ ਰੱਖਿਆ। ਨਾ ਇਹ ਐਗਰੀਗੇਟਰ ਪਾਲਿਸੀ ਲਾਗੂ ਕਰਵਾ ਰਹੇ ਹੈ, ਠੀਕ ਹੈ, ਨਾ ਇਹ ਚੰਡੀਗੜ੍ਹ ਐਗਰੀਗੇਟਰ ਪਾਲਿਸੀ ਲਾਗੂ ਕਰਵਾ ਰਹੇ ਹੈ, ਨਾ ਸਾਨੂੰ ਇਹ ਇੰਸ਼ੋਰੈਂਸ ਦਿਲਵਾ ਰਹੇ ਹੈ, ਨਾ ਸੇਫਟੀ ਹੈ ਸਾਡੀ, ਨਾ ਬਾਹਰ, ਨਾ ਸ਼ਹਿਰ 'ਚ, ਨਾ ਘਰ ਦੇ ਵਿੱਚ। ਹਰ ਥਾਂ ਤੇ ਸਾਡੀ ਮਾਰ ਹੈ ਜੀ। ਬਾਈਕ ਟੈਕਸੀ ਚੱਲ ਰਹੀ ਹੈ, ਵਾਈਟ ਪਲੇਟ, ਚਿੱਟੀ ਪਲੇਟਾਂ ਗੱਡੀਆਂ ਚੱਲ ਰਹੀਆਂ ਨੇ ਇੱਥੇ।
ਬਲਾ ਬਲਾ ਚੱਲ ਰਹੀ ਹੈ। ਪ੍ਰਸ਼ਾਸਨ ਦੇ ਅਧਿਕਾਰੀ ਚੰਡੀਗੜ੍ਹ ਦੇ, ਹਿਮਾਚਲ ਦੇ, ਮਤਲਬ ਲੋਕਲ ਬੰਦੇ ਦੀ ਸਵਾਰੀ ਆਪ ਖੁਦ ਬਲਾ ਬਲਾ ਤੇ ਢੋ ਰਹੇ ਨੇ, ਜਿਹਦੇ ਕੋਲ ਕੋਈ ਲਾਇਸੈਂਸ ਨਹੀਂ। ਦੱਸੋ ਕਿੱਥੇ ਜਾਈਏ?
ਤਾਂ ਇਹ ਡਰਾਈਵਰ ਸੀ, ਤਾਂ ਡਰਾਈਵਰ ਆਪਣੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਦੇ ਸਾਹਮਣੇ ਰੱਖ ਰਹੇ ਨੇ। ਤਾਂ ਹਿਮਾਚਲ ਦੇ ਵਿੱਚ ਵੀ ਜਿਹੜੀਆਂ ਕਈ ਘਟਨਾਵਾਂ ਵਾਪਰੀਆਂ ਸੀ, ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਨੇ, ਸਰਕਾਰ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਚੰਡੀਗੜ੍ਹ।